राष्ट्रीय कार्यकारिणी अध्यक्ष Indian railway employees federation, N E railway men's Congress का जोनल प्रेसिडेंट अखिलेश पांडे। आज आरसीएफ एम्प्लॉइज यूनियन के पांचवें बीजीएम में हम लोग कपूरथला में एकत्रित हुए हैं और अभी N M O P S, front against N P S in railway ने निर्णय लिया है कि पच्चीस नवंबर को हम लोग नई दिल्ली में पूर्ण संपूर्ण भारतीय रेल से रेल कर्मचारी पहुंचने का काम करेंगे, जिसमें हमारा प्रमुख मुद्दा, जिन मुद्दों पर इंडियन रेलवे एम्प्लॉइज फेडरेशन संघर्ष करता रहा है, बारह घंटे का रोस्टर, निजीकरण रोकने के लिए और L D C to open hall के लिए हम पूरे भारतीय रेलवे से आह्वान करते हैं कि अधिक से अधिक संख्या में वहाँ उपस्थित हों। साथ ही आज आरसीएफ के पांचवें बीजीएम की सफल शुभकामना देते हैं सफल होने की।
ਮੈਂ ਅਮਰੀਕ ਸਿੰਘ, ਪ੍ਰਧਾਨ ਆਰਸੀਐਫ ਇੰਪਲਾਈ ਯੂਨੀਅਨ, ਕਾਰਜਕਾਰੀ ਪ੍ਰਧਾਨ ਇੰਡੀਅਨ ਰੇਲਵੇ ਇੰਪਲਾਈ ਫੈਡਰੇਸ਼ਨ, ਰਾਸ਼ਟਰੀ ਅ, ਅਧਿਅਕਸ਼ Front Against N P S in Railway, ਸੰਯੁਕਤ ਸਚਿਵ National Movement for Old Pension Scheme।
ਇਹ ਅੱਜ ਦਾ ਜਿਹੜਾ ਵਾ ਪ੍ਰੋਗਰਾਮ ਰੱਖਿਆ ਗਿਆ, ਕੀ ਮਕਸਦ ਕੀ ਹੈ ਇਸ ਪ੍ਰੋਗਰਾਮ ਦਾ?
ਇਸ ਪ੍ਰੋਗਰਾਮ ਦਾ ਮਕਸਦ ਜਿਹੜੀਆਂ ਭਾਰਤ ਸਰਕਾਰ ਦੁਆਰਾ ਰੇਲ ਦੇ ਵਿੱਚ ਅੰਧਾਧੁੰਦ ਠੇਕੇਦਾਰੀ, ਆਊਟਸੋਰਸਿੰਗ, ਨਿੱਜੀਕਰਨ ਔਰ ਨਵੇਂ ਕਰਮਚਾਰੀਆਂ ਦੇ ਪ- ਅ, ਦੇ ਉੱਪਰ ਥੋਪੀ ਗਈ ਐਨਪੀਐਸ, ਉਹਦੇ ਖਿਲਾਫ ਸੰਘਰਸ਼ ਦੇ ਲਈ ਲਾਮਬੰਦੀ ਕਰਨਾ ਹੈ, ਉਹਦੇ ਖਿਲਾਫ ਸੰਘਰਸ਼ ਦਾ ਇੱਕ ਸਾਂਝਾ ਪਿੜ ਬੰਨ੍ਹਣਾ ਹੈ। ਇਹ ਅੱਜ ਦੀ ਅਧਿਵੇਸ਼ਨ ਦਾ ਸਾਡਾ ਅ, ਮੁੱਖ ਮਕਸਦ ਹੈ।
ਤੇ ਇਹ ਅ, ਜੇ ਗੱਲ ਕਰੀਏ, ਕਿਉਂਕਿ ਦੋ ਤਾਂ ਮੰਗਾਂ ਤੁਹਾਡੀਆਂ ਹੈਗੀਆਂ ਹੈਗੀਆਂ ਵਾ, ਜਿਹੜੀ ਇੱਕ ਤਾਂ ਅ, ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨਾ, ਦੂਜਾ ਤੁਸੀਂ ਜਿਹੜੀ ਠੇਕੇਦਾਰੀ ਹੈ ਉਹ ਖਤਮ ਕਰਨਾ।
ਜੀ ਜੀ
ਇਸ ਤੋਂ ਇਲਾਵਾ ਹੋਰ ਵੀ ਤੁਹਾਡੀਆਂ ਮੰਗਾਂ ਜੀ?
ਅ, ਬਹੁਤ ਮੰਗਾਂ ਨੇ। ਇਹ ਅਸਲ ਅ, ਇਸ ਤੋਂ ਇਲਾਵਾ ਕਰਮਚਾਰੀਆਂ ਦੀ ਭਰਤੀ, ਇਹ ਸਾਡੀਆਂ ਬੁਨਿਆਦੀ ਮੰਗਾਂ ਨੇ। ਅ, ਰੇਲਵੇ ਦਾ ਨਿੱਜੀਕਰਨ ਨਹੀਂ ਹੋਣਾ ਚਾਹੀਦਾ, ਇਹ 'ਚ ਅੰਧਾਧੁੰਦ ਠੇਕੇਦਾਰੀ, ਆਊਟਸੋਰਸਿੰਗ ਨਹੀਂ ਹੋਣੀ ਚਾਹੀਦੀ, ਕਰਮਚਾਰੀਆਂ ਦੀ ਪੁਰਾਣੀ ਪੈਨਸ਼ਨ ਬਹਾਲ ਹੋਣੀ ਚਾਹੀਦੀ ਆ। ਇਸ ਰੇਲ ਦੇ ਵਿੱਚ, ਆਰਸੀਐਫ ਦੇ ਵਿੱਚ ਦੇਸ਼ ਦੇ ਜਵਾਨਾਂ ਨੂੰ ਨੌਕਰੀ ਮਿਲਣੀ ਚਾਹੀਦੀ ਆ, ਕਿਉਂਕਿ ਉਹਨਾਂ ਦੇ ਕੋਲ ਹੋਰ ਕੋਈ ਰਾਹ ਹੀ ਨਹੀਂ। ਜਾਂ ਤਾਂ ਜਵਾਨੀ ਨਸ਼ਿਆਂ ਦੇ ਵਿੱਚ ਗਰਕੇ ਜਾਂ ਫਿਰ ਉਹ ਜਹਾਜ਼ ਫੜ ਕੇ ਅਮਰੀਕਾ, ਕੈਨੇਡਾ ਜੈਸੇ ਮੁਲਕਾਂ ਦੇ ਵਿੱਚ ਅ, ਕਰੋੜਾਂ ਲੱਖਾਂ ਰੁਪਈਆ ਖਰਚ ਕੇ ਜਾਵੇ ਤੇ ਉਦੋਂ ਟਰੰਪ ਵਰਗਾ ਕੋਈ ਤਾਨਾਸ਼ਾਹ ਉਹਨਾਂ ਨੂੰ ਬੇੜੀਆਂ ਹੱਥਕੜੀਆਂ ਦੇ ਵਿੱਚ ਜਕੜ ਕੇ ਭਾਰਤ ਵਾਪਸ ਭੇਜ ਦੇ। ਇਹ ਜਵਾਨੀ ਦਾ ਜਲੂਸ ਕੱਢਣ ਵਾਲੀ ਜਿਹੜੀ ਪਾਲਿਸੀ ਆ, ਇਹਦੀ ਅਸੀਂ ਨਿੰਦਾ ਕਰਦੇ ਹਾਂ। ਭਾਰਤ ਦੇ ਵਿੱਚ ਅ, ਸੁਤੰਤਰਤਾ ਸੈਨਾਨੀਆਂ ਨੇ ਇਸ ਕਰਕੇ ਜੰਗ ਨਹੀਂ ਸੀ ਲੜੀ, ਭਗਤ ਸਿੰਘ ਹੋਣੀ ਇਸ ਕਰਕੇ ਫਾਂਸੀ ਤੇ ਨਹੀਂ ਚੜੇ, ਕਰਤਾਰ ਸਿੰਘ ਸਰਾਭੇ ਹੋਣੀ ਅ- ਅਮਰੀਕਾ ਤੋਂ ਇਸ ਕਰਕੇ ਵਾਪਸ ਨਹੀਂ ਸੀ ਆਏ ਕਿ ਆਜ਼ਾਦੀ ਤੋਂ ਸੱਤਰ ਪਝੱਤਰ ਸਾਲਾਂ ਬਾਅਦ ਫਿਰ ਜਵਾਨੀ ਨੂੰ ਉਸੇ ਸੰਕਟ ਦਾ ਸਾਹਮਣਾ ਕਰਨਾ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਵੱਡਾ ਸੰਘਰਸ਼ ਵੀ ਉਲੀਕਿਆ ਜਾ ਰਿਹਾ ਵਾ, ਜਿਹੜੇ ਕਿ ਜੇ ਮੰਗਾਂ ਨਹੀਂ ਪੂਰੀਆਂ ਹੋਣਗੀਆਂ?
ਬਿਲਕੁਲ, ਅਸੀਂ ਸਮਝਦੇ ਹਾਂ ਕਿ ਜਿਹੜੀਆਂ ਭਾਰਤ ਸਰਕਾਰ ਨੀਤੀਆਂ ਲੈ ਕੇ ਆ ਰਹੀ ਆ, ਇਹ ਕਰਮਚਾਰੀਆਂ ਲਈ, ਦੇਸ਼ ਦੇ ਲੋਕਾਂ ਦੇ ਲਈ, ਇਸ ਦੇਸ਼ ਦੇ ਲਈ ਘਾਤਕ ਨੇ। ਔਰ ਆਰਸੀਐਫ ਹਮੇਸ਼ਾ ਅ, ਸੰਘਰਸ਼ਾਂ ਦੇ ਵਿੱਚ ਇੱਕ ਨਿਰਣਾਇਕ ਰੋਲ ਨਿਭਾਉਂਦੀ ਰਹੀ ਆ। ਆਰਸੀਐਫ ਨੇ ਪੀਐਸਯੂ ਦੇ ਖਿਲਾਫ ਇੱਕ ਨਿਰਣਾਇਕ ਸੰਘਰਸ਼ ਲੜਿਆ ਸੀ। ਉਹ ਜਿਹੜਾ ਅਧਿਆਦੇਸ਼ ਜਿਹੜਾ ਪਾਰਲੀਮੈਂਟ ਦੇ ਵਿੱਚ ਪੇਸ਼ ਕੀਤਾ ਸੀ, ਉਹ ਵਾਪਸ ਉੱਥੇ ਹੀ ਦਫਨ ਕੀਤਾ ਸੀ। ਐਨਪੀਐਸ ਦੇ ਖਿਲਾਫ ਆਰਸੀਐਫ ਤੋਂ ਲੜਿਆ ਗਿਆ ਸੰਘਰਸ਼ ਯੂਪੀਐਸ ਤੱਕ ਪਹੁੰਚਿਆ ਔਰ ਬਹੁਤ ਜਲਦ ਅਸੀਂ ਪੁਰਾਣੀ ਪੈਨਸ਼ਨ ਤੇ ਪਹੁੰਚਾਂਗੇ। ਆਰਸੀਐਫ ਦੇ ਵਿੱਚੋਂ ਅੱਜ ਇਸ ਅਧਿਵੇਸ਼ਨ ਤੋਂ ਬਾਅਦ ਯਕੀਨਨ
ਮੇਰਾ ਨਾਮ ਜਗਤਾਰ ਸਿੰਘ, ਮੈਂ ਆਰਸੀ ਇੰਪਲਾਈ ਯੂਨੀਅਨ ਦੇ ਵਿੱਚ senior vice president rail coach factory Kapurthala ਨੂੰ ਬਿਲੋਂਗ ਕਰਦਾ ਹਾਂ।
ਅੱਜ ਅੱਜ ਆਰਸੀਐਫ ਦੇ ਅ, ਇੱਕ ਪ੍ਰੋਗਰਾਮ ਰੱਖਿਆ ਗਿਆ, ਕੀ ਮੇਨ ਮਕਸਦ ਕੀ ਹੈ ਅੱਜ ਦੇ ਪ੍ਰੋਗਰਾਮ?
ਇਹ ਜੋ ਅੱਜ ਆਰਸੀਐਫ ਇੰਪਲਾਈ ਯੂਨੀਅਨ, ਜੋ ਕਿ ਪਿਛਲੇ ਲਗਾਤਾਰ ਸਾਡੇ ਜੋ ਰੇਲ ਕੋਚ ਫੈਕਟਰੀ ਦੇ ਇੰਪਲਾਈਜ਼ ਆ, ਉਹਨਾਂ ਨੂੰ ਰਿਪਰੈਜ਼ੈਂਟ ਕਰਦੀ ਆ ਰਹੀ ਹੈ ਮੈਨੇਜਮੈਂਟ ਦੇ ਵਿੱਚ, ਔਰ ਜਿਹਦੇ ਵਿੱਚ ਅਸੀਂ ਆਪਣੇ ਮਜ਼ਦੂਰਾਂ ਦੀਆਂ, ਆਪਣੇ ਮੁਲਾਜ਼ਮਾਂ ਦੀਆਂ ਹੱਕੀ ਤੇ ਹਕੂਕ ਮੰਗਾਂ ਵਾਸਤੇ ਉਹ ਅਸੀਂ ਰਿਪਰੈਜ਼ੈਂਟ ਕਰਦੇ ਹਾਂ। ਔਰ ਜੋ ਵੀ ਅਹ, ਆਪਣੇ ਰੇਲਵੇ ਦੇ ਵਿੱਚ ਅੱਜ ਦੇ ਸਮੇਂ ਵਿੱਚ ਅੰਧਾ ਧੁੰਦ ਠੇਕੇਦਾਰੀ ਸਿਸਟਮ ਲਿਆਂਦਾ ਜਾ ਰਿਹਾ ਹੈ ਔਰ ਸਰਕਾਰੀ ਭਰਤੀਆਂ ਨਹੀਂ ਕੀਤੀਆਂ ਜਾ ਰਹੀਆਂ ਔਰ ਰੇਲਵੇ ਦੇ ਵਿੱਚ ਕੁਆਲਿਟੀ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ, ਉਹ ਐਕਸੀਡੈਂਟ ਜਿਹੜੇ ਆ ਉਹ ਵਧਣ ਦਾ ਕਾਰਨ ਇਹੀ ਹੈ ਕਿ ਅਸੀਂ ਘੱਟ ਪੜ੍ਹੇ ਲਿਖੇ ਲੋਕਾਂ ਕੋਲੋਂ, ਅਸੀਂ ਅਨਇੰਪਲਾਈਡ ਜੋ ਅਨਐਜੂਕੇਟਿਡ ਲੋਕ ਹੈ, ਉਹਨਾਂ ਕੋਲੋਂ ਅਸੀਂ ਕੰਮ ਕਰਵਾ ਕੇ ਘੱਟ ਪੈਸਿਆਂ ਵਿੱਚ ਵੱਧ ਮੁਨਾਫਾ ਲੈ ਕੇ ਰੇਲਵੇ ਨੂੰ ਚਲਾਉਣ ਦਾ ਯਤਨ ਕਰ ਰਹੇ ਹਾਂ ਔਰ ਇਹ ਸੇਫਟੀ ਦੇ ਨਾਲ ਇੱਕ ਬਹੁਤ ਵੱਡਾ ਖਿਲਵਾੜ ਹੈ। ਔਰ ਅੱਜ ਅਸੀਂ ਸਾਡਾ ਜੋ ਮੁੱਖ ਮਕਸਦ ਹੈ ਆਰਸੀਐਫ ਇੰਪਲਾਈ ਯੂਨੀਅਨ ਦਾ ਜੋ ਪੰਜਵਾਂ ਅਧਿਵੇਸ਼ਨ, ਜੋ ਕਿ ਹਰ ਤਿੰਨ ਸਾਲ ਬਾਅਦ ਹੁੰਦਾ ਹੈ, ਅਸੀਂ ਸਾਰੇ ਉਸ ਦਾ ਜੋ ਮੰਗਾਂ ਵਾਸਤੇ ਮੁਲਾਂਕਣ ਕਰਨ ਵਾਸਤੇ, ਚਿੰਤਨ ਕਰਨ ਵਾਸਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਔਰ ਅਗਲਾ ਜੋ ਸੰਘਰਸ਼ ਦਾ ਰੂਪਰੇਖਾ ਅਸੀਂ ਅੱਜ ਉਹ ਤੈਅ ਕਰਾਂਗੇ ਕਿ
सुशील कुमार सिंह, संगठन मंत्री, डीएलडब्ल्यू रेल मजदूर यूनियन डीएलडब्ल्यू वाराणसी से, जो इंडियन रेलवे एम्प्लाई फेडरेशन का एक अभिन्न अंग है। हम लोग आज आरसीएफ कपूरथला में आरसीएफ एम्प्लॉयज यूनियन के पांचवें बीजीएम में आए हैं हम लोग।
ਕੀ ਨਾਂ ਜੀ ਆਪਣਾ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ। ਮੈਂ General Secretary Indian Railway Employees Federation ਔਰ General Secretary R C F Employee Union।
ਤੇ ਕੀ ਕਹਿਣਾ ਚਾਹੋਗੇ ਅੱਜ ਦੇ ਇਸ ਅ, ਪ੍ਰੋਗਰਾਮ ਨੂੰ?
ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇਹ ਅਸੀਂ ਲਗਾਤਾਰ ਪਿਛਲੇ ਤੀਹ ਸਾਲਾਂ ਤੋਂ ਜਿਹੜਾ ਹੈ ਲਗਾਤਾਰ ਅਸੀਂ ਅ, ਜੋ ਡੈਮੋਕ੍ਰੈਟਿਕ ਸਿਸਟਮ ਹੈ, ਜੋ ਕਾਨੂੰਨ ਦੇ ਮੁਤਾਬਕ ਬਣਦਾ ਹੈ ਕਿ ਹਰ ਤਿੰਨ ਸਾਲ ਬਾਅਦ ਜਿਹੜਾ ਹੈ ਜਥੇਬੰਦੀ ਦੇ ਇਲੈਕਸ਼ਨ ਕੀਤੇ ਜਾਂਦੇ ਨੇ, ਜਥੇਬੰਦੀ ਦੇ ਰਿਵਿਊ ਕੀਤਾ ਜਾਂਦਾ ਹੈ, ਘਾਟਾ ਕਮਜ਼ੋਰੀਆਂ ਜਿਹੜੀਆਂ ਔਰ ਉਹਦੇ ਚ ਪ੍ਰਾਪਤੀਆਂ ਦਾ ਜਿਹੜਾ ਹੈ, ਉਹ ਅ, ਇੱਥੇ ਬੈਠ ਕੇ ਜਿਹੜਾ ਹੈ, ਉਹ ਲਗਭਗ ਜਿਹੜਾ ਚਾਰ ਘੰਟੇ ਇਸ ਗੱਲ ਦੇ ਉੱਤੇ ਜ਼ਿਕਰ ਹੁੰਦਾ ਹੈ। ਹਰ ਇੱਕ ਨੂੰ ਅਧਿਕਾਰ ਹੁੰਦਾ ਹੈ ਕਿ ਉਹ ਆਪਣੀ ਗੱਲ ਰੱਖ ਸਕੇ ਔਰ ਇਹਦੇ ਵਿੱਚ ਉਹਨਾਂ ਮੁ- ਮ- ਮੰਗਾਂ ਦੇ ਉੱਤੇ ਜਿਹੜੀ ਆ ਗੱਲ ਕੀਤੀ ਜਾਂਦੀ ਹੈ, ਜਿਵੇਂ ਨਵੀਂ ਪੈਨਸ਼ਨ ਸਕੀਮ ਨੂੰ ਰੱਦ ਕਰਨਾ, ਯੂਪੀਐਸ ਨੂੰ ਰੱਦ ਕਰਨਾ, ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨਾ, ਨਵੀਂ ਭਰਤੀ ਨੂੰ ਜਿਹੜਾ ਲਾਗੂ ਕਰਨਾ, ਨਿੱਜੀਕਰਨ ਦੇ ਖਿਲਾਫ ਜਿਹੜਾ ਹੈ, ਠੇਕੇਦਾਰੀ ਸਿਸਟਮ ਦੇ ਖਿਲਾਫ ਜਿਹੜਾ ਹੈ, ਉਹ ਆਊਟਸੋਰਸਿੰਗ ਦੇ ਖਿਲਾਫ ਜਿਹੜਾ ਹੈ, ਉਹ ਇੱਕ ਸੰਘਰਸ਼ ਜਿਹੜਾ ਲਾਮਬੰਦ ਕਰਨਾ, ਰੇਲਵੇ 'ਚ ਕੰਮ ਕਰਦੀਆਂ ਹੋਈਆਂ ਜਥੇਬੰਦੀਆਂ ਨੂੰ ਉਹਨਾਂ ਦਾ ਏਕਤਾ ਬਣਾਉਂਦੇ ਹੋਏ ਜਿਹੜਾ ਸੰਘਰਸ਼ ਕਮੇਟੀਆਂ ਉਸਾਰਦੇ ਹੋਏ ਜਿਹੜਾ ਸਰਕਾਰ ਦੀ ਮਜ਼ਦੂਰ ਮਾਰੂ, ਕਰਮਚਾਰੀ ਮਾਰੂ ਨੀਤੀਆਂ ਦੇ ਖਿਲਾਫ ਜਿਹੜਾ ਉਹ ਡਟਵਾਂ ਸੰਘਰਸ਼ ਜਿਹੜਾ ਉਹ ਖੜਾ ਕਰਨਾ ਔਰ ਕਰਮਚਾਰੀ ਨੂੰ ਵੱਧ ਤੋਂ ਵੱਧ ਫੈਸਿਲਿਟੀ ਜਿਹੜੀ ਹੈ ਉਹ ਦਿਵਾਉਣਾ। ਤੀਜਾ, ਸੇਫਟੀ ਦਾ ਜਿਹੜਾ ਧਿਆਨ ਜਿਹੜਾ ਉਹ ਰੱਖਣ ਦੇ ਲਈ ਪ੍ਰਸ਼ਾਸਨ ਨੂੰ ਮਜਬੂਰ ਕਰਨਾ, ਜਿਹੜਾ ਕਿ ਅੱਜ ਪ੍ਰਸ਼ਾਸਨ ਜਿਹੜਾ ਉਹ ਪੂਰੀ ਤਰ੍ਹਾਂ ਭੁੱਲ ਚੁੱਕਿਆ ਹੈ। ਉਹ ਕੇਵਲ ਰੇਲ ਨੂੰ ਇੱਕ ਮੁਨਾਫੇ ਵਾਲੀ ਇੱਕ ਜਿਹੜਾ ਜੀ ਵਿਭਾਗ ਮੰਨ ਕੇ ਜਿਹੜਾ ਉਹ ਮੁਨਾਫਾ ਹੀ ਮੁਨਾਫਾ ਉਹਨਾਂ ਦਾ ਮਕਸਦ ਰਹਿ ਗਿਆ ਹੈ। ਔਰ ਜਿਹੜਾ ਕਿ ਇਹ ਹੁੰਦਾ ਸੀ, ਜਿਹੜਾ ਸੰਵਿਧਾਨ ਦੇ ਵਿੱਚ ਵੀ ਦਿੱਤਾ ਗਿਆ ਹੈ, ਗਰੀਬ ਜਨਤਾ ਦੀ ਜਿਹੜੀ ਸਵਾਰੀ ਹੈ ਉਹ ਭਾਰਤੀ ਰੇਲ ਸੀ। ਅਸੀਂ ਚਾਹੁੰਦੇ ਹਾਂ ਕਿ ਇਹ ਭਾਰਤੀ ਰੇਲ ਭਾਰਤੀ ਭਾਰਤ ਦੀ ਰਵੇ, ਨਾ ਕਿ ਕਿਸੇ ਨਿੱਜੀਕਰਨ ਅ, ਨਿੱਜੀ ਕੰਪਨੀਆਂ ਦੇ ਹੱਥਾਂ ਦੇ ਵਿੱਚ ਜਾਵੇ। ਟਾਟਾ, ਬਿਰਲਾ, ਅੰਬਾਨੀ, ਅਡਾਨੀ ਜੈਸੇ ਅ, ਜਿਹੜੇ ਪੂੰਜੀਪਤੀ ਨੇ, ਉਹਨਾਂ ਦੇ ਹੱਥਾਂ ਦੇ ਵਿੱਚ ਇਹਦੀ ਬਾਗਡੋਰ ਨਾ ਜਾਵੇ। ਔਰ ਅਸੀਂ ਇਸੇ ਲਈ ਸੰਘਰਸ਼ ਜਿਹੜਾ ਹੈ ਕਰ ਰਹੇ ਹਾਂ ਔਰ ਇਸੇ ਲਈ ਅਜਲਾਸ ਦੇ ਵਿੱਚ ਇਹ ਸਾਰੀ ਚੀਜ਼ਾਂ ਜਿਹੜੀਆਂ ਤੈਅ ਕਰ ਰਹੇ ਹਾਂ। ਔਰ ਇਹਦੇ ਵਿੱਚ ਸਾਡੇ ਵਿੱਚ ਅੱਜ ਮੌਜੂਦ ਨੇ ਸਾਡੇ ਇੰਡੀਅਨ ਰੇਲਵੇ ਇੰਪਲਾਈਜ਼ ਫੈਡਰੇਸ਼ਨ ਦੇ ਪ੍ਰਧਾਨ ਅਖਲੇਸ਼ ਪਾਂਡੇ ਜੀ ਔਰ ਐਕਟੂ ਦੇ ਜਨਰਲ ਸੈਕਟਰੀ ਜਿਹੜੇ ਹੈ ਰਜੀਵ ਡਿਮਰੀ ਜੀ, ਉਹਨਾਂ ਦੇ ਰਹਿਨੁਮਾਈ ਦੇ ਵਿੱਚ ਇਹ ਸਾਰਾ ਕਾਰਜਕ੍ਰਮ ਜਿਹੜਾ ਜੀ ਉਹ ਚੱਲ ਰਿਹਾ ਜੀ। ਧੰਨਵਾਦ।